Thank you ਜੀ।
ਸਾਡੇ
ਮੈਂ ਆਪਣਾ ਹਰਮਨ ਚੀਮਾ ਜੀ, ਇਹ ਬਾਈ ਤੋਕੀ ਸਰਪੰਚ ਬਾਈ ਜੀ ਦਾ ਗਾਣਾ ਆ ਰਿਹਾ ਹੈ ਜੀ, ਬਾਹੂਬਲੀ ਜੱਟ ਜੀ, ਤੇ ਉਸ 'ਚ ਮੇਰਾ ਮਾਡਲਿੰਗ ਦਾ ਡੈਬਿਟ ਹੈ ਜੀ।
ਬਾਹੂਬਲੀ।
ਮੈਂ ਐਕਟ ਕੀਤਾ ਮੈਨੇ ਬਾਈ ਜੀ ਦੇ ਨਾਲ, ਬਲਜੀਤ ਸਿੰਘ ਸਿੱਧੂ ਮਾਡਲ ਆ ਬਾਈ ਆਪਣਾ, ਤੇ ਉਹਦੇ ਨਾਲ ਅਸੀਂ ਇੱਥੇ ਧਨੌਲੇ ਪਿੰਡ ਸ਼ੂਟ ਕੀਤਾ ਜੀ। ਫਿਲਹਾਲ ਫਸਟ ਫਸਟ ਸ਼ੂਟ ਹੋ ਗਿਆ ਸਾਡਾ, ਹੁਣ ਸੈਕਿੰਡ ਸ਼ੂਟ ਹੈ ਜੀ ਸਾਡਾ ਫਤਿਹਗੜ੍ਹ ਸਾਹਿਬ ਕਿਲੇ ਦੇ ਵਿੱਚ ਜੀ। ਸੋ thank you ਜੀ, ਅਹ ਜਿੰਨਾ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੇ ਹੋ।
ਕਹਿੰਦੇ ਸ਼ੇਅਰ ਕਰ ਦਿਓ, ਬਾਹੂਬਲੀ ਜੱਟ ਗਾਣਾ ਹੈ।
ਇਹ ਬਾਈ ਜੀ ਦਾ ਬਾਹੂਬਲੀ ਜੱਟ ਗਾਣਾ ਬਾਈ ਜੀ ਦਾ, ਸੋ ਦੱਬ ਕੇ ਸਪੋਰਟ ਕਰਨੀ ਆ ਬਾਈ ਜੀ ਦੀ। ਸੋ ਮੈਂ ਮੇਨ ਰੋਲ ਹੈ ਜੀ ਉਸ ਦੇ ਵਿੱਚ ਐਕਟਿੰਗ ਦਾ ਜੀ।
ਬਾਈ ਦਾ ਮੇਨ ਰੋਲ ਆ ਐਕਟਿੰਗ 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 ਬਹੁਤ ਵਧੀਆ ਬਾਈ ਦੀ।
ਸੋ thank you ਬਹੁਤ ਜ਼ਿਆਦਾ, ਲਵ you all ਹੈ ਜੀ ਦਿਲੋਂ ਪੂਰੇ ਪਟਿਆਲੇ ਨੂੰ, ਪੂਰੇ ਵਰਲਡ ਨੂੰ ਤੇ ਸਾਰੇ ਪੰਜਾਬ ਨੂੰ ਜੀ।
ਇਹ America, Canada, Melbourne, Melbourne, Toronto, Maryland, ਕਿਹੜਾ ਕਿਹੜਾ ਮੈਰੀਲੈਂਡ?
So love you all. America, Australia, New York, Melbourne, Toronto ਵਾਲੇ। ਇਹ ਬਾਈ ਜੀ ਆਪਣੇ ਜੇਪੀ ਬਾਠ ਡਾਇਰੈਕਟਰ ਸਾਹਿਬ ਨੇ, ਬਹੁਤ ਵਧੀਆ ਡਾਇਰੈਕਟ ਕਰਦੇ ਨੇ। ਸੋ ਮਾਡਲ ਆਪਣੀ ਹੈਗੀ ਹੈ ਜੀ ਐਸ਼ਮੀਤ ਠਾਕੁਰ ਜੀ, ਬਹੁਤ ਵਧੀਆ ਜੀ।
ਹਾਂ,
So thank you so much ਜੀ। ਸਾਰੀ ਸਾਡੀ ਸਾਰੀ ਟੀਮ ਦੀ ਬਹੁਤ ਸਾਡੀ ਸਾਰੀ ਟੀਮ ਬਹੁਤ ਜ਼ਿਆਦਾ ਵਧੀਆ ਮਿਹਨਤ ਕਰ ਰਹੀ ਹੈ ਜੀ ਵੀਡੀਓ ਵਾਸਤੇ। So thank you so much ਹੈ ਜੀ।
ਚੀਮੇ ਦਾ ਪਹਿਲਾ ਗਾਣਾ ਹੈ ਜੀ, ਪਹਿਲਾ ਵੀਡੀਓ ਗਾਣਾ, ਜਰੂਰ ਦੇਖਿਓ ਵੀਡੀਓ ਬਾਈ ਦੇ।
ਸੋ ਬਾਈ ਜੀ ਨਾਲ ਹੈ ਗੋਪੀ ਸਰਪੰਚ ਦਾ ਗੋਪੀ, ਇਹ ਸੱਗੂ ਸਾਹਿਬ ਜੀ ਆਪਣੇ,
ਸਪੋਰਟ ਕਰਿਓ ਦੱਬ ਕੇ।
ਗੋਪੀ ਤੋਕੀ।
ਤੋਕੀ ਕਿਹੜੇ ਸੱਗੂ ਸਾਹਿਬ?
ਤੋਕੀ ਸਰਪੰਚ ਸਾਹਿਬ।
ਤੋਕੀ ਸਰਪੰਚ ਸਾਹਿਬ ਆਪਣੇ ਜੱਸੀ ਸੱਗੂ ਭਾਜੀ, ਅਮਰਤ ਜੀ। ਸੋ thank you ਜੀ, ਲਵ you ਦਿਲੋਂ, ਧੰਨਵਾਦ ਜੀ।
ਬਾਹੂਬਲੀ ਜੱਟ।
ਤੇ thank you ਜੀ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਦੇਣ ਲਈ, ਤੇ ਚੀਮਾ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਵੀਡੀਓ 'ਚ।
ਇਹ ਹੈ ਜਿਹੜੀ ਆਪਾਂ ਨੇ ਉਹਦੇ ਨਾਲ ਬਾਈ ਨਾਲ ਮਾਡਲ ਨਾਲ ਪਾਈ ਹੋਈ ਸੀਗੀ, ਸੱਤ ਸੌ ਚਾਰ ਵਿਊ ਆ ਗਏ।